ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਵੀਰ ਮਿਲਿਆ ਆਪਾਂ ਨੂੰ ਨਾਭਾ ਬੱਕਰਾ ਮੰਡੀ ਤੇ। ਬਾਈ ਅਮਰੀਕਾ ਤੋਂ ਆਇਆ। ਅਮਰੀਕਾ ਤੋਂ ਆ ਕੇ ਨਾ ਬਾਈ ਨੇ ਬਰਬਰੀਆਂ ਦਾ ਸ਼ੌਂਕ ਕਰਿਆ ਤੇ ਬਾਈ ਨਾਲ ਕਰਦੇ ਆਂ ਗੱਲਬਾਤ ਵੀ ਬਾਈ ਨੂੰ ਬਰਬਰੀ ਬੱਕਰੀ ਦਾ ਕਿਵੇਂ ਸ਼ੌਂਕ ਲੱਗਿਆ, ਕਿਵੇਂ ਬਾਈ ਦਾ ਸ਼ੌਂਕ ਪਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਆ ਵੀਰ ਜੀ?
ਹਾਂਜੀ ਹਾਂ, ਠੀਕ ਠਾਕ ਵੀਰੇ।
ਵੀਰ ਜੀ, ਇਹ ਆਪਾਂ ਇਹ ਲਾਈਨ ਤੇ ਕਿਵੇਂ ਆ ਗਏ ਆਪਾਂ ਅਮਰੀਕਾ ਛੱਡ ਕੇ?
ਲਾਈਨ 'ਚ ਅਸਲ 'ਚ ਹੈ ਪੁਸ਼ਤੈਨੀ, ਅਸੀਂ ਬਾਦੇ ਹਾਂ ਵੀਰੇ ਰੱਬੋਂ ਵਾਲੇ।
ਠੀਕ ਆ, ਠੀਕ ਆ ਵੀਰੇ।
ਤੇ ਛੋਟਾ ਹੁੰਦਾ ਜਾਂਦਾ ਹੁੰਦਾ ਸੀਗਾ ਰੱਬੋਂ ਪਿੰਡ ਨਾਨਕੇ ਨੇ ਮੇਰੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਉਹ ਕਿਤੇ ਨਾ ਕਿਤੇ ਆਉਣਾ ਸੀਗਾ, ਹੁਣ ਪ੍ਰਮਾਤਮਾ ਨੇ ਬਖਸ਼ੇ ਆ, ਘੋੜੇ ਬਖਸ਼ੇ ਨੇ ਤੇ ਫਿਰ ਸਬੱਬ ਮਿਲਿਆ, ਇਹ ਮਿਲ ਗਈਆਂ ਆਪਾਂ ਨੂੰ।
ਠੀਕ ਹੈ ਜੀ। ਠੀਕ
ਪਰ ਇਹ ਮੈਨੂੰ ਜ਼ਿਆਦਾ ਵਧੀਆ ਲੱਗੀ ਬਰਬਰੀ। ਇਹ ਜਦੋਂ ਤੁਰਦੀਆਂ ਨੇ ਐ ਹੁੰਦਾ ਜਿਵੇਂ ਤਿਤਲੀਆਂ ਉੜੀਆਂ ਫਿਰਦੀਆਂ ਨੇ, ਸੋਹਣੀਆਂ ਲੱਗਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਨਾਲੇ ਹੋਰ ਆਣਾ ਬਾਈ, ਇਹ ਥੋੜੇ ਘੱਟ ਖਰਚੇ ਤੇ ਉਹ ਹੁੰਦੇ ਹਨਾ।
ਬਹੁਤ ਖ- ਖਰਚਾ ਹੈ ਨਹੀਂ ਇਹਨਾਂ ਦਾ ਵੀਰੇ, ਉੱਥੇ ਖੱਬਲ ਚੁਗੀ ਜਾਂਦੀਆਂ ਨੇ।
ਹਾਂ ਹਾਂ,
ਮੈਂ ਇਹਨਾਂ ਨੂੰ ਕਦੇ ਕੁਝ ਨਹੀਂ ਪਾਇਆ ਜੋ ਹੈਗਾ।
ਠੀਕ ਹੈ ਜਿਹੜੀ,
ਬਾਕੀ ਉਹ ਆਪਣਾ ਮੁੰਡਾ ਰਾਮ ਬੈਠਾ, ਉਹਦੇ ਕੰਨੀ ਕੈਮਰਾ ਜ਼ਰੂਰ ਘੁਮਾ ਦਿਓ। ਰਾਮ ਇੱਧਰ ਦੇਖ, ਸਾਰੀ ਸਾਂਭ ਇਹਦੀ ਆ,
ਠੀਕ ਹੈ, ਠੀਕ ਹੈ ਵੀਰੇ। ਇਹ ਬਾਈ ਸੰਭਾਲ ਕਰਦਾ ਹੈ।
ਆ ਸਾਰੀ ਪੂਰੀ ਪੂਰੀ।
ਠੀਕ ਹੈ। ਕਿੰਨੀਆਂ ਨੇ ਵੀਰੇ ਸਾਰੀਆਂ ਟੋਟਲ?
ਟੋਟਲ ਕਿੰਨੀਆਂ ਨੇ ਰਾਮ? ਨੌ ਹਲੇ ਫਿਲਹਾਲ
ਨੌ ਨੇ। ਠੀਕ। ਲਓ ਬਈ, ਨੌ ਬਰਬਰੀ ਪੱਠਾਂ ਨੇ ਬਾਈ ਕੋਲੇ ਹਨਾ। ਬਰਬਰੀ ਬਾਈ ਕਹਿੰਦਾ ਸ਼ੌਂਕ ਦੀ, ਆਪਾਂ ਕਹਿੰਦਾ ਵੀ ਸ਼ੌਂਕ ਪੂਰਾ ਕਰਕੇ ਫਿਰ ਹੁਣ ਜਾਣਾ ਬਾਈ ਕਾ ਬਾਹਰੇ ਜਾਣਾ?
ਨਾ, ਹਲੇ ਉਰੇ ਆ ਫਿਲਹਾਲ। ਆਹ ਮੁੰਡੇ ਦਾ ਨਾਮ ਪਰ ਰੋਮੀਓ ਹੈ ਵੀਰੇ।
ਠੀਕ ਹੈ ਇਹਦਾ।
ਹਾਂਜੀ ਹਾਂ,
ਠੀਕ ਹੈ। ਨਾ ਵੀ ਬਾਈ, ਬਾਈ ਨੇ ਬਹੁਤ ਵਧੀਆ ਰੱਖਿਆ ਰੋਮੀਓ। ਆਦਾ ਮੱਖੀ ਚੀਨੀ ਦਾ।
ਹਾਂਜੀ ਹਾਂ, ਹਾਂ ਆ ਬੜਾ
ਠੀਕ ਹੈ। ਸੇਲ ਜਾਣੀ ਵੀ ਇਹਨਾਂ ਤੋਂ ਕੋਈ ਵੀ ਨਹੀਂ ਕਰਨਾ ਹੈ।
ਨਹੀਂ ਵੀਰੇ, ਨਹੀਂ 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 ਜਾਣੀ ਹਾਂ ਮੰਡੀ ਨੂੰ ਆਪਾਂ ਦੇਖਣਾ ਆ, ਆਪਾਂ ਕਹਿੰਦੇ ਵੀ ਮੰਡੀ ਵਧੇ ਹੋਰ ਹੋਰ ਵਧੀਆ ਵਧੀਆ ਆਪਣੇ ਸਰਦਾਰ ਬਾਈ ਜੋ ਵੀ ਆਪਣੇ ਮਜ਼ਹਬੀ ਭਾਈ ਨੇ ਜੋ ਵੀ ਨੇ ਸਾਰੇ ਆਉਣ, ਸਾਰਾ ਆਪਣਾ ਇਕੱਠ ਰਹੇ ਉਰੇ ਸਦਾ ਹਰੇਕ ਸ਼ੁੱਕਰਵਾਰ ਵਾਲੇ ਦਿਨ।
ਠੀਕ ਹੈ। ਜਾਣੀ ਵੀ ਸ਼ੌਂਕ ਦੇ ਤੌਰ ਤੇ ਅੱਜ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹੁਣ ਆਪਾਂ ਕਿੰਨਾ ਟਾਈਮ ਆ, ਕਿੰਨਾ ਟਾਈਮ ਆਪਾਂ ਇੱਥੇ ਜੀ?
ਸਾਰੇ ਭਾਈਆਂ ਦੀ ਮੰਡੀ ਹੈ ਉਰੇ ਹੀ ਆ ਵੀਰੇ,
ਠੀਕ ਆ। ਕਿੰਨੇ ਟਾਈਮ ਲਈ ਯਾਨੀ ਬਾਹਰ ਜਾਣਾ ਨਹੀਂ ਹੁਣ?
ਜਦ ਮਰਜ਼ੀ ਵਗ ਜੀ, ਬਾਹਰ ਵੀ ਆਪਣਾ ਇਹ ਵੀ ਆਪਣਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਬਾਈ ਤੁਹਾਨੂੰ ਮਿਲਿਆ ਕਰੂ ਨਾਭਾ ਬੱਕਰਾ ਮੰਡੀ ਤੇ। ਹਰ ਸ਼ੁੱਕਰਵਾਰ ਨੂੰ ਨਾਭਾ ਮੰਡੀ ਲੱਗਦੀ ਆ।
ਧੰਨਵਾਦ ਵੀਰੇ,
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਨਾਭਾ ਬੱਕਰਾ।
ਆਓ ਵੀਰੇ ਸਾਰੇ ਜਾਣੇ ਆਓ।
ਓਕੇ ਵੀਰ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ।